ਦੁਨੀਆ ਦੇ ਵਿੱਚ ਬਹੁਤ ਹੀ ਥੋੜ੍ਹੇ ਲੋਕ ਹੋਣਗੇ ਜਿਨ੍ਹਾਂ ਨੂੰ ਜਸੂਸੀ ਨਾਵਲ ਪੜ੍ਹਨੇ, ਜਸੂਸਾਂ ਬਾਰੇ ਸਟੋਰੀਆਂ ਸੁਣਨੀਆਂ ਜਾਂ ਜਸੂਸੀ ਫਿਲਮਾਂ ਦੇਖਣੀਆਂ ਪਸੰਦ ਨਹੀਂ ਹੋਣਗੀਆਂ। ਇਹਦਾ ਸਭ ਤੋਂ ਵੱਡੀ ਉਦਾਹਰਣ ਹੈਗੀ ਆ ਫਿਲਮਾਂ ਦੇ ਵਿੱਚ ਸਭ ਤੋਂ ਜ਼ਿਆਦਾ ਮਸ਼ਹੂਰ ਸੀਰੀਜ਼ ਜੇਮਸ ਬੌਂਡ ਦੀ ਤੇ ਕਿਤਾਬਾਂ ਦੇ ਵਿੱਚ ਸ਼ੈਰਲੌਕ ਹੋਮਸ। ਇਹ ਦੋਨੇ ਹੀ ਨਾਮ ਆਪਣੇ ਆਪਣੇ ਫੀਲਡ ਦੇ ਵਿੱਚ ਬਿਲਕੁਲ ਸਿਖਰਾਂ ਦੇ ਉੱਪਰ ਨੇ, ਪਰ ਫਿਰ ਵੀ ਇਹ ਦੋਨੇ ਚੀਜ਼ਾਂ ਫਿਕਸ਼ਨਲ ਨੇ। ਜੇਮਸ ਬੌਂਡ ਦਾ ਕਰੈਕਟਰ ਵੀ ਤੇ ਸ਼ੈਰਲੌਕ ਹੋਮਸ ਦਾ ਕਰੈਕਟਰ ਵੀ। ਅਸਲ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਇਨਸਾਨ ਨਹੀਂ ਹੋਏ ਤੇ ਨਾਲੇ ਇਹ ਗੱਲਾਂ ਹੈਗੀਆਂ ਬਹੁਤ ਪੁਰਾਣੀਆਂ। ਇਸੇ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕਹਾਣੀ ਸੁਣਾਉਂਗਾ ਇੱਕ ਇਹੋ ਜਿਹੀ ਜਸੂਸ ਦੀ, ਜਿਹਦੇ ਕੀਤੇ ਹੋਏ ਕੰਮਾਂ ਨੇ ਸਿਰਫ ਹੁਣ ਤੋਂ ਥੋੜ੍ਹੇ ਦਿਨ ਪਹਿਲਾਂ ਹੀ ਈਰਾਨ ਤੇ ਇਜ਼ਰਾਈਲ ਦੀ ਆਪਸ ਦੇ ਵਿੱਚ ਹੋਈ ਜੰਗ ਦੇ ਵਿੱਚ ਇੱਕ ਬਹੁਤ ਹੀ ਅਹਿਮ ਰੋਲ ਨਿਭਾਇਆ ਤੇ ਈਰਾਨ ਦੇ ਬਹੁਤ ਸਾਰੇ ਟੌਪ ਦੇ ਰਾਜਨੀਤਿਕ ਤੇ ਸੈਨਿਕ ਅਧਿਕਾਰੀਆਂ ਨੂੰ ਕਤਲ ਕਰਵਾਇਆ। ਝੂਠ ਬੋਲਣਾ, ਲੁਕੇ ਰਹਿਣਾ, ਆਪਣਾ ਭੇਤ ਨਾ ਦੱਸਣਾ, ਇਹ ਤਿੰਨੇ ਹੀ ਚੀਜ਼ਾਂ ਕਿਸੇ ਵੀ ਜਸੂਸ ਦੇ ਇੱਕਮਾਤਰ ਦੋਸਤ ਹੁੰਦੇ ਆ। ਜਸੂਸਾਂ ਦੀ ਜ਼ਿੰਦਗੀ ਆਪਾਂ ਨੂੰ ਦੂਰ ਤੋਂ ਬਹੁਤ ਹੀ ਜ਼ਿਆਦਾ ਐਕਸਾਈਟਿੰਗ ਲੱਗਦੀ ਆ ਤੇ ਐਡਵੈਂਚਰਸ ਨਾਲ ਭਰੀ ਲੱਗਦੀ ਆ, ਪਰ ਅਸਲ ਦੇ ਵਿੱਚ ਕਿਸੇ ਵੀ ਜਸੂਸ ਦੀ ਜ਼ਿੰਦਗੀ ਹਰ ਟਾਈਮ ਖਤਰੇ ਦੇ ਨਾਲ ਭਰੀ ਹੁੰਦੀ ਆ, ਜਿੱਥੇ ਇੱਕ ਵੀ ਗਲਤੀ, ਇੱਕ ਗਲਤ ਸ਼ਬਦ ਬੋਲਿਆ ਹੋਇਆ ਜਾਂ ਇੱਕ ਗਲਤ ਜੈਸਚਰ ਉਹਨਾਂ ਦਾ ਸਾਰਾ ਦਾ ਸਾਰਾ ਭੇਤ ਖੋਲ੍ਹ ਸਕਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਮਿਲਦੀ ਆ ਇੱਕ ਬਹੁਤ ਹੀ ਦਰਦਨਾਕ ਮੌਤ। ਕਿਸੇ ਵੀ ਜਸੂਸ ਦੇ ਬਹੁਤ ਸਾਰੇ ਨਾਮ ਹੋਣਗੇ, ਬਹੁਤ ਸਾਰੇ ਉਹਦੇ ਧਰਮ ਹੋਣਗੇ ਤੇ ਬਹੁਤ ਸਾਰੀਆਂ ਉਹਦੀਆਂ ਆਇਡੈਂਟੀਟੀਜ਼ ਹੋਣਗੀਆਂ ਤੇ ਈਵਨ ਕਈ ਕੇਸਾਂ ਦੇ ਵਿੱਚ ਬਹੁਤ ਸਾਰੇ ਲਾਈਫ ਪਾਰਟਨਰ ਹੋਣਗੇ। ਤੇ ਅੱਜ ਦੇ ਆਪਣੀ ਤੇ ਜਿਸ ਜਸੂਸ ਦੀ ਕਹਾਣੀ ਮੈਂ ਤੁਹਾਨੂੰ ਅੱਜ ਸੁਣਾ ਰਿਹਾ, ਇਹ ਲਾਸਟ ਵਾਲੀ ਗੱਲ ਉਸੇ ਜਸੂਸ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਢੁਕਦੀ ਆ। ਹੁਣ ਆਪਾਂ ਹੋਰ ਜ਼ਿਆਦਾ ਭੂਮਿਕਾ ਨਹੀਂ ਬੰਨ੍ਹਦੇ, ਸਿੱਧਾ ਮੁੱਦੇ ਤੇ ਆਉਂਦੇ ਹਾਂ। ਆਪਾਂ ਗੱਲ ਕਰ ਰਹੇ ਹਾਂ ਇੱਕ ਯਹੂਦੀ ਜਸੂਸ ਦੀ, ਇੱਕ ਇਹੋ ਜਿਹੀ ਔਰਤ ਦੀ ਜਿਹੜੀ ਇੱਕ ਯਹੂਦੀ ਫੈਮਿਲੀ ਦੇ ਵਿੱਚ ਜਨਮ ਲੈਂਦੀ ਆ ਫਰਾਂਸ ਦੇ ਵਿੱਚ ਤੇ ਜਿਹਦਾ ਨਾਮ ਆ ਕੈਥਰੀਨ ਪੇਰੇਜ਼ ਚੋਕਤਾਨ। ਸਭ ਤੋਂ ਪਹਿਲਾਂ ਕੈਥਰੀਨ ਸਾਈਕੋਲੋਜੀ ਦੇ ਵਿੱਚ ਬੈਚਲਰ ਦੀ ਡਿਗਰੀ ਲੈਂਦੀ ਆ ਤੇ ਉਸ ਤੋਂ ਬਾਅਦ ਪਹੁੰਚਦੀ ਆ ਲੰਡਨ ਯੂਨੀਵਰਸਿਟੀ ਦੇ ਵਿੱਚ, ਜਿੱਥੋਂ ਉਹ ਫਾਈਨੈਂਸ ਤੇ ਕਮਿਊਨੀਕੇਸ਼ਨ ਦੇ ਵਿੱਚ ਡਬਲ ਮਾਸਟਰਸ ਦੀ ਡਿਗਰੀ ਕਰਦੀ ਆ। ਤਾਂ ਹੁਣ ਉਹਦੇ ਕੋਲੇ ਤਿੰਨ ਹਥਿਆਰ ਆਲਰੇਡੀ ਹੋ ਚੁੱਕੇ ਆ: ਕਮਿਊਨੀਕੇਸ਼ਨ ਸਕਿੱਲ ਬਹੁਤ ਵਧੀਆ, ਫਾਈਨੈਂਸ ਦੀ ਜਾਣਕਾਰੀ ਆ ਤੇ ਇਸ ਤੋਂ ਬਾਅਦ ਸਾਈਕੋਲੋਜੀ। ਕਿਸੇ ਵੀ ਇਨਸਾਨ ਦੀ ਸਾਈਕੋਲੋਜੀ ਜਾਣਨਾ ਕਿਸੇ ਵੀ ਜਸੂਸ ਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਲੰਡਨ ਯੂਨੀਵਰਸਿਟੀ ਪੜ੍ਹਦੇ ਹੋਏ ਕੈਥਰੀਨ ਦੀ ਮੁਲਾਕਾਤ ਹੁੰਦੀ ਆ ਯਮਨ ਦੇ ਇੱਕ ਮੁਸਲਮਾਨ ਨੌਜਵਾਨ ਦੇ ਨਾਲ। ਥੋੜ੍ਹੀ ਦੇਰ ਤੋਂ ਬਾਅਦ ਇਹ ਦੋਨੇ ਵਿਆਹ ਕਰਵਾ ਲੈਂਦੇ ਆ। ਟਾਈਮ ਆਪਣੀ ਚਾਲ ਚੱਲਦਾ ਤੇ ਇਸ ਜੋੜੇ ਦੇ ਘਰੇ ਦੋ ਬੱਚਿਆਂ ਦਾ ਜਨਮ ਹੁੰਦਾ। ਇੱਕ ਚੀਜ਼ ਹੋਰ, ਕਿਉਂਕਿ ਕੈਥਰੀਨ ਇੱਕ ਯਹੂਦੀ ਪਰਿਵਾਰ ਦੇ ਨਾਲ ਸੰਬੰਧਿਤ ਲੜਕੀ ਆ ਤੇ ਉਹਦਾ ਹਸਬੈਂਡ ਹੈ ਇੱਕ ਮੁਸਲਮਾਨ। ਤਾਂ ਇਸੇ ਕਰਕੇ ਵਿਆਹ ਕਰਵਾਉਣ ਦੇ ਲਈ ਕੈਥਰੀਨ ਆਪਣਾ ਧਰਮ ਪਰਿਵਰਤਨ ਕਰਦੀ ਆ ਤੇ ਮੁਸਲਮਾਨ ਬਣ ਜਾਂਦੀ ਆ। ਪਰ ਮੁਸਲਮਾਨ ਵੀ ਕਿਹੜੇ? ਸ਼ੀਆ ਨਹੀਂ ਬਲਕਿ ਸੁੰਨੀ। ਕੁਝ ਦੋਸਤਾਂ ਨੂੰ ਜਿਨ੍ਹਾਂ ਨੂੰ ਸ਼ੀਆ ਤੇ ਸੁੰਨੀ ਦੇ ਬਾਰੇ 'ਚ ਨਹੀਂ ਪਤਾ, ਮੈਂ ਇੰਨਾ ਦੱਸ ਦਿੰਦਾ, ਜਿੰਨੀ ਕੁ ਨਫ਼ਰਤ ਅੱਜਕੱਲ੍ਹ ਇੰਡੀਆ ਦੇ ਵਿੱਚ ਮੁਸਲਮਾਨਾਂ ਦੇ ਅਗੇਂਸਟ ਫੈਲਾਈ ਜਾ ਰਹੀ ਆ, ਉਨੀ ਕੁ ਹੀ ਨਫ਼ਰਤ ਇੱਕੋ ਧਰਮ ਦੇ ਅੰਦਰ ਸ਼ੀਆ ਤੇ ਸੁੰਨੀ ਇੱਕ ਦੂਸਰੇ ਨੂੰ ਕਰਦੇ ਨੇ, ਜਾਂ ਸ਼ਾਇਦ ਇਹ ਕਹਿ ਲਓ ਕਿ ਉਸ ਤੋਂ ਵੀ ਕਿਤੇ ਹੀ ਜ਼ਿਆਦਾ। ਹੁਣ ਸਾਲ ਆਉਂਦਾ 2014 ਦਾ। 2014 ਦੇ ਵਿੱਚ ਕੈਥਰੀਨ ਆਪਣੇ ਹਸਬੈਂਡ ਨੂੰ ਡਿਵੋਰਸ ਦਿੰਦੀ ਆ, ਉਹਨੂੰ ਤੇ ਆਪਣੇ ਬੱਚਿਆਂ ਨੂੰ ਪਿੱਛੇ ਛੱਡ ਕੇ ਆਪਣਾ ਰੁਖ ਕਰਦੀ ਆ ਇੱਕ ਕੱਟੜ ਸ਼ੀਆ ਕੰਟਰੀ ਈਰਾਨ ਦੇ ਵਿੱਚ। ਪਰ ਈਰਾਨ ਦੇ ਵਿੱਚ ਐਂਟਰ ਹੋਣ ਤੋਂ ਪਹਿਲਾਂ ਉਹ ਇੱਕ ਵਾਰੀ ਫੇਰ ਆਪਣਾ ਧਰਮ ਬਦਲਦੀ ਆ ਤੇ ਇਸ ਵਾਰ ਸੁੰਨੀ ਮੁਸਲਮਾਨ ਦੀ ਜਗ੍ਹਾ ਦੇ ਉੱਪਰ ਉਹ ਬਣ ਜਾਂਦੀ ਆ ਇੱਕ ਸ਼ੀਆ ਮੁਸਲਮਾਨ। ਤੇ ਉਹ ਸਿਰਫ ਸ਼ੀਆ ਮੁਸਲਮਾਨ ਹੀ ਨਹੀਂ ਬਣਦੀ, ਕਿਉਂਕਿ ਉਹਨੇ ਈਰਾਨ ਦੇ ਵਿੱਚ ਐਂਟਰ ਹੋਣਾ ਤੇ ਉਹ ਨਵੀਂ ਨਵੀਂ ਸ਼ੀਆ ਬਣੀ ਆ, ਤਾਂ ਇਸੇ ਕਰਕੇ ਉਹਨੂੰ ਆਪਣੀ ਲਾਇਲਟੀ ਇਸ ਧਰਮ ਦੇ ਲਈ ਤੇ ਈਰਾਨ ਦੇ ਲਈ ਬਾਕੀ ਦੇ ਈਰਾਨ ਦੇ ਲੋਕਾਂ ਤੋਂ ਹੋਰ ਵੀ ਜ਼ਿਆਦਾ ਧੜੱਲੇ ਦੇ ਨਾਲ ਦਿਖਾਉਣੀ ਪੈਣੀ ਆ, ਤੇ ਇਹ ਚੀਜ਼ ਉਹ ਬਖੂਬੀ ਕਰਦੀ ਆ। ਈਰਾਨ ਦੇ ਵਿੱਚ ਉਹ ਆਪਣੀ ਐਂਟਰੀ ਕਰਦੀ ਆ ਇੱਕ ਜਰਨਲਿਸਟ ਦੀ ਹੈਸੀਅਤ ਦੇ ਨਾਲ, ਇਹ ਕਹਿ ਕੇ ਕਿ ਮੈਂ ਇੱਕ ਪੱਤਰਕਾਰ ਹਾਂ। ਤੇ ਇਸ ਤੋਂ ਬਾਅਦ ਉਹ ਇਰਾਨੀਅਨ ਰੈਵੋਲੂਸ਼ਨ ਨੂੰ ਲੈ ਕੇ ਤੇ ਸ਼ੀਆ ਧਰਮ ਨੂੰ ਲੈ ਕੇ ਬਹੁਤ ਵੱਡੇ ਵੱਡੇ ਲੇਖ ਤੇ ਕਿਤਾਬਾਂ ਲਿਖਦੀ ਆ। ਸਾਲ 2017 ਆਉਂਦੇ ਆਉਂਦੇ ਕੈਥਰੀਨ ਪੂਰੇ ਈਰਾਨ ਦੇ ਵਿੱਚ ਇੰਨੀ ਕੁ ਜ਼ਿਆਦਾ ਪਪੂਲਰ ਹੋ ਚੁੱਕੀ ਹੁੰਦੀ ਆ ਕਿ ਉਹਦੀਆਂ ਲਿਖਤਾਂ ਨੂੰ ਬਹੁਤ ਸਾਰੇ ਲੋਕ ਪੜ੍ਹਦੇ ਆ ਤੇ ਉਹਨੂੰ ਪਸੰਦ ਕਰਦੇ ਆ, ਕਿਉਂਕਿ ਉਹ ਅਸਲ ਦੇ ਵਿੱਚ ਉਹੀ ਚੀਜ਼ਾਂ ਲਿਖ ਰਹੀ ਆ ਜਿਹੜੀਆਂ ਉੱਥੋਂ ਦੇ ਲੋਕ ਤੇ ਉੱਥੋਂ ਦੇ ਆਲਾ ਅਧਿਕਾਰੀ ਪੜ੍ਹਨਾ ਤੇ ਸੁਣਨਾ ਚਾਹੁੰਦੇ ਨੇ। ਦੁਨੀਆ ਦੇ ਹਰ ਦੇਸ਼ ਦੇ ਵਾਂਗੂ ਈਰਾਨ ਦੇ ਵਿੱਚ ਵੀ ਕੈਥਰੀਨ ਦੀ ਹਰ ਲਿਖਤ ਦੇ ਵਿੱਚ ਇਰਾਨੀਅਨ ਰੈਵੋਲੂਸ਼ਨ ਦੇ, ਈਰਾਨ ਦੇ ਸੁਪਰੀਮ ਲੀਡਰ ਬਾਰੇ ਤੇ ਸ਼ੀਆ ਧਰਮ ਦੇ ਬਾਰੇ 'ਚ ਬਹੁਤ ਵੱਡੇ ਵੱਡੇ ਸੋਲੇ ਗਾਏ ਜਾਂਦੇ ਆ। ਤੇ ਸਿਰਫ ਥੋੜੇ ਟਾਈਮ ਦੇ ਵਿੱਚ ਹੀ ਕੈਥਰੀਨ ਈਰਾਨ ਦੇ ਬਹੁਤ ਹੀ ਵੱਡੇ ਅਖਬਾਰਾਂ ਦੇ ਵਿੱਚ, ਸਪੈਸ਼ਲੀ ਉਹਨਾਂ ਅਖਬਾਰਾਂ ਦੇ ਵਿੱਚ ਜਿਨ੍ਹਾਂ ਦੀ ਇਮੇਜ ਇਹ ਹੁੰਦੀ ਆ ਕਿ ਹਰ ਟਾਈਮ ਉਹ ਸਿਰਫ ਗਵਰਨਮੈਂਟ ਦੇ ਅਲਾਈਨਡ ਚੱਲਦੇ ਆ, ਸਿਰਫ ਗਵਰਨਮੈਂਟ ਦੀ ਬੋਲੀ ਬੋਲਦੇ ਆ, ਉਹਨਾਂ ਦੇ ਵਿੱਚ ਕੈਥਰੀਨ ਦੇ ਲੇਖ ਰੈਗੂਲਰਲੀ ਛਪਣੇ ਸ਼ੁਰੂ ਹੁੰਦੇ ਆ। ਕੈਥਰੀਨ ਆਪਣਾ ਪ੍ਰਭਾਵ ਈਰਾਨ ਦੇ ਵਿੱਚ ਬਣਾਉਣ ਦੇ ਲਈ ਸਿਰਫ ਲੇਖਾਂ ਤੱਕ ਹੀ ਸੀਮਤ ਨਹੀਂ ਰਹਿੰਦੀ। ਇਸ ਤੋਂ ਬਾਅਦ ਸਾਲ 2015 ਤੋਂ ਲੈ ਕੇ 2017 ਤੱਕ ਕੈਥਰੀਨ ਪਰੇਜ਼ ਸ਼ੋਕਦੈਨ ਤਿੰਨ ਅਲੱਗ-ਅਲੱਗ ਕਿਤਾਬਾਂ ਵੀ ਲਿਖਦੀ ਆ, ਜਿਨ੍ਹਾਂ ਦੇ ਨਾਮ ਨੇ Arabia's Rising, Under the Banner of First Imam ਤੇ Walking with the Holy Household of the Prophet। ਇਹ ਤਿੰਨ ਕਿਤਾਬਾਂ ਲਿਖਣ ਤੋਂ ਬਾਅਦ ਰਹੀ ਸਹੀ ਕਸਰ ਵੀ ਪੂਰੀ ਹੋ ਜਾਂਦੀ ਆ ਤੇ ਹੁਣ ਤੱਕ ਈਰਾਨ ਦੀ ਜਿਹੜੀ ਇਲੀਟ ਹੁੰਦੀ ਆ, ਸਭ ਤੋਂ ਉੱਚੇ ਤਬਕੇ ਦੇ ਅਧਿਕਾਰੀ ਹੁੰਦੇ ਆ, ਉਹਨਾਂ ਦੇ ਵਿੱਚ ਵੀ ਕੈਥਰੀਨ ਦਾ ਨਾਮ ਅਕਸਰ ਲਿਆ ਜਾਂਦਾ ਤੇ ਨਾਲ ਦੀ ਨਾਲ ਹੀ ਉਹਦੀਆਂ ਕਿਤਾਬਾਂ ਦੇ ਹਵਾਲੇ ਦਿੱਤੇ ਜਾਂਦੇ ਆ। ਪਰ ਹੁਣ ਆਪਾਂ ਥੋੜਾ ਜਿਹਾ ਮੁੜਦੇ ਆ ਕੈਥਰੀਨ ਦੀ ਇੱਕ ਦੂਸਰੀ ਜ਼ਿੰਦਗੀ ਦੇ ਵੱਲ। ਅਸਲ ਦੇ ਵਿੱਚ ਕੈਥਰੀਨ ਨੂੰ ਨਾ ਤਾਂ ਈਰਾਨ ਦੇ ਨਾਲ, ਨਾ ਸ਼ੀਆ ਧਰਮ ਦੇ ਨਾਲ ਤੇ ਨਾ ਹੀ ਇਰਾਨੀਅਨ ਰੈਵੋਲੂਸ਼ਨ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ।
ਉਹਦਾ ਸਿਰਫ ਕੰਮ ਹੈ ਈਰਾਨ ਦੇ ਇਸ ਸਮਾਜ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਰਚ ਮਿਚ ਜਾਣਾ ਤੇ ਇੱਥੋਂ ਦੇ ਲੋਕਾਂ ਦਾ, ਸਪੈਸ਼ਲੀ ਇਹਨਾਂ ਦੇ ਸਭ ਤੋਂ ਉੱਚੇ ਅਧਿਕਾਰੀਆਂ ਦਾ ਵਿਸ਼ਵਾਸ ਜਿੱਤ ਲੈਣਾ। ਕਿਉਂਕਿ ਅਸਲ ਦੇ ਵਿੱਚ ਕੈਥਰੀਨ ਨੂੰ ਜਿਹੜੇ ਆਰਡਰਸ ਮਿਲ ਰਹੇ ਆ ਈਰਾਨ ਦੇ ਇੱਕ ਕੱਟੜ ਦੁਸ਼ਮਣ ਕੰਟਰੀ ਇਜ਼ਰਾਈਲ ਤੋਂ ਤੇ ਉਹਨਾਂ ਦੀ ਆਪਣੀ ਇੱਕ ਸੀਕ੍ਰੇਟ ਏਜੰਸੀ ਮੋਸਾਦ ਤੋਂ। ਜਸੂਸਾਂ ਦੀ ਜ਼ਿੰਦਗੀ ਖਤਰੇ ਦੇ ਨਾਲ ਭਰੀ ਹੋਈ ਆ, ਕੋਈ ਇੱਕ ਵੀ ਗਲਤੀ ਤੁਹਾਨੂੰ ਬਹੁਤ ਹੀ ਦਰਦਨਾਕ ਮੌਤ ਦੇ ਵੱਲ ਲੈ ਕੇ ਜਾ ਸਕਦੀ ਆ। ਤਾਂ ਇਸੇ ਕਰਕੇ ਕੈਥਰੀਨ ਇੱਥੇ ਕੋਈ ਵੀ ਕਸਰ ਛੱਡਣਾ ਨਹੀਂ ਚਾਹੁੰਦੀ ਤੇ ਜਿਹੜੇ ਕੰਮ ਦੇ ਕਰਕੇ ਉਹਨੇ ਆਪਣੇ ਹੀ ਦੋ ਬੱਚਿਆਂ ਦੇ ਪਿਤਾ ਨੂੰ ਤਲਾਕ ਦਿੱਤਾ ਤੇ ਈਰਾਨ ਦੇ ਵਿੱਚ ਦਾਖਲ ਹੁੰਦੀ ਆ, ਉਹਨੂੰ ਹੋਰ ਜ਼ਿਆਦਾ ਪਰਪੱਕ ਕਰਨ ਦੇ ਲਈ ਉਹ ਇਸ ਤੋਂ ਅੱਗੇ ਇੱਕ ਹੋਰ ਸਟ੍ਰੈਟਜੀ ਯੂਜ਼ ਕਰਦੀ ਆ। ਇਸਲਾਮ ਦੇ ਵਿੱਚ, ਹੁਣ ਮੈਂ ਹੋਲੀ ਕੁਰਾਨ ਦਾ ਤਾਂ ਕੋਈ ਬਹੁਤ ਵੱਡਾ ਐਕਸਪਰਟ ਨਹੀਂ, ਵੱਡਾ ਕੀ ਛੋਟਾ ਮੋਟਾ ਵੀ ਨਹੀਂ ਹੈ, ਤਾਂ ਮੈਨੂੰ ਇਹ ਐਗਜ਼ੈਕਟਲੀ ਨਹੀਂ ਪਤਾ, ਕਿਉਂਕਿ ਮੈਨੂੰ ਕੁਝ ਮੁਸਲਮਾਨ ਭਾਈਆਂ ਨੇ ਇਹ ਵੀ ਕਿਹਾ ਕਿ ਨਹੀਂ, ਇਹ ਚੀਜ਼ ਹੋਲੀ ਕੁਰਾਨ, ਪਵਿੱਤਰ ਕੁਰਾਨ ਦੇ ਵਿੱਚ ਨਹੀਂ ਲਿਖੀ ਹੋਈ। ਤਾਂ ਇਹਦੇ ਬਾਰੇ ਕੋਈ ਮੁਸਲਮਾਨ ਭਰਾ ਵਧੇਰੇ ਜਾਣਕਾਰੀ ਰੱਖਦਾ ਹੋ ਸਕਦਾ, ਪਰ ਜਿਹੜੀਆਂ ਪ੍ਰੈਕਟੀਕਲ ਧਰਾਤਲ ਦੇ ਉੱਪਰ ਗੱਲਾਂ ਚੱਲਦੀਆਂ ਨੇ, ਮੈਂ ਸਿਰਫ ਉਹਨਾਂ ਬੋਲਦਾ। ਇਸਲਾਮ ਦੇ ਵਿੱਚ ਇੱਕ ਰਵਾਇਤ ਚੱਲਦੀ ਆ, ਉਹਨੂੰ ਕਿਹਾ ਜਾਂਦਾ ਮੁੱਤਾ। ਹੁਣ ਮੁੱਤਾ ਕੀ ਆ? ਮੁੱਤਾ ਹੈ ਇੱਕ ਟੈਂਪਰੇਰੀ ਅਰੇਂਜਮੈਂਟ, ਜਿਹਦੇ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਇੱਕ ਤਰ੍ਹਾਂ ਦੇ ਨਾਲ ਇੱਕ ਸ਼ਾਰਟ ਟਰਮ ਅਗਰੀਮੈਂਟ ਕਰਦੇ ਆ ਵਿਆਹ ਦੇ ਤੌਰ ਦਾ। ਮਤਲਬ ਕਿ ਉਹ ਬਹੁਤ ਥੋੜੇ ਟਾਈਮ ਦੇ ਲਈ ਇੱਕ ਦੂਸਰੇ ਦੇ ਨਾਲ ਵਿਆਹ ਕਰਵਾ ਲੈਂਦੇ ਆ, ਥੋੜੇ ਟਾਈਮ ਦੇ ਲਈ ਇਕੱਠੇ ਰਹਿਣਾ ਸ਼ੁਰੂ ਕਰ ਦਿੰਦੇ ਆ। ਕੈਥਰੀਨ ਨੇ ਹੁਣ ਤੱਕ ਆਪਣੀ ਸਮਝਦਾਰੀ ਦਾ, ਆਪਣੀ ਹਾਲੇ ਤੱਕ ਦੀ ਕੀਤੀ ਹੋਈ ਪੜ੍ਹਾਈ ਦਾ, ਆਪਣੀਆਂ ਲਿਖਤਾਂ ਦਾ ਬਹੁਤ ਜ਼ਿਆਦਾ ਯੂਜ਼ ਕੀਤਾ, ਕਿਉਂਕਿ ਇਹ ਸਾਰੇ ਹਥਿਆਰ ਵਰਤਣ ਤੋਂ ਬਾਅਦ ਉਹ ਜਿਸ ਲੈਵਲ ਤੱਕ ਪਹੁੰਚ ਸਕਦੀ ਸੀ, ਉੱਥੋਂ ਤੱਕ ਉਹ ਪਹੁੰਚ ਚੁੱਕੀ ਆ। ਉਸ ਤੋਂ ਅਗਲੇ ਦਰਵਾਜ਼ੇ ਉਹਦੀ ਪਹੁੰਚ ਤੋਂ ਬਹੁਤ ਹੀ ਜ਼ਿਆਦਾ ਦੂਰ ਨੇ ਤੇ ਉਹਨਾਂ ਨੂੰ ਖੋਲ੍ਹਣ ਦੇ ਲਈ ਕੈਥਰੀਨ ਨੂੰ ਚਾਹੀਦਾ ਹੁਣ ਇੱਕ ਹੋਰ ਹਥਿਆਰ, ਤੇ ਉਹ ਹਥਿਆਰ ਹੈ ਕੈਥਰੀਨ ਦੀ ਆਪਣੀ ਸਰੀਰਕ ਸੁੰਦਰਤਾ। ਤੇ ਹੁਣ ਕੈਥਰੀਨ ਆਪਣੇ ਉਸੇ ਹਥਿਆਰ ਦਾ ਇਸਤੇਮਾਲ ਕਰਦੀ ਆ। ਉਹਦਾ ਆਲਰੇਡੀ ਸਰਕਲ ਬਣ ਚੁੱਕਿਆ ਈਰਾਨ ਦੇ ਬਹੁਤ ਉੱਚ ਅਧਿਕਾਰੀਆਂ ਦੇ ਨਾਲ, ਤੇ ਹੁਣ ਉਹ ਉਹਨਾਂ ਦੇ ਵਿੱਚੋਂ ਇੱਕ ਕਹਾਣੀ ਦੇ ਮੁਤਾਬਕ 100 ਤੋਂ ਜ਼ਿਆਦਾ ਅਧਿਕਾਰੀਆਂ ਦੇ ਨਾਲ ਮੁੱਤਾ ਵਿਆਹ ਕਰਵਾਉਂਦੀ ਆ ਜਾਂ ਫਿਰ ਉਹਨਾਂ ਨੂੰ ਆਫਰ ਕਰਦੀ ਆ। ਕਿਉਂਕਿ ਇੱਕ ਪੱਤਰਕਾਰ ਹੋਣ ਦੀ ਹੈਸੀਅਤ ਦੇ ਨਾਲ ਤੁਹਾਨੂੰ ਵਾਹ ਵਾਹ ਤੇ ਸਿਫਤਾਂ ਤੇ ਤਾਰੀਫ ਤਾਂ ਮਿਲ ਜੂਗੀ, ਪਰ ਕੋਈ ਵੀ ਤੁਹਾਨੂੰ ਬਹੁਤ ਅੰਦਰ ਦੇ ਸੀਕ੍ਰੇਟ ਨਹੀਂ ਦੱਸੂਗਾ। ਪਰ ਹਾਂ, ਜਦੋਂ ਗੱਲ ਹੋ ਜਾਂਦੀ ਆ ਆਪਣੀ ਖੁਦ ਦੀ ਵਾਈਫ ਦੀ, ਤੇ ਚਾਹੇ ਉਹ ਵਾਈਫ ਤੁਹਾਡੀ ਸਿਰਫ ਥੋੜੇ ਮਹੀਨਿਆਂ ਦੇ ਲਈ ਬਣੇ, ਉਹਦੇ ਸਾਹਮਣੇ ਬਹੁਤ ਸਾਰੇ ਸੀਕ੍ਰੇਟ ਜ਼ਾਹਰ ਹੋਣੇ ਪੋਸੀਬਲ ਨੇ। ਤਾਂ ਇਸ ਤਰ੍ਹਾਂ ਦੇ ਨਾਲ 2014 ਦੇ ਵਿੱਚ ਈਰਾਨ ਦੇ ਵਿੱਚ ਐਂਟਰ ਹੋਈ ਕੈਥਰੀਨ ਅਗਲੇ ਕੁਝ ਸਾਲਾਂ ਦੇ ਵਿੱਚ ਹੀ ਈਰਾਨ ਦੇ 100 ਤੋਂ ਜ਼ਿਆਦਾ ਇਲੀਟ ਆਫੀਸ਼ੀਅਲਸ ਦੇ ਬੈੱਡਰੂਮ ਤੱਕ ਪਹੁੰਚ ਜਾਂਦੀ ਆ। ਤੇ ਇੱਥੋਂ ਸ਼ੁਰੂ ਹੁੰਦਾ ਸਿਲਸਿਲਾ ਈਰਾਨ ਦੇ ਬਿਲਕੁਲ ਅੰਦਰ ਦੇ ਭੇਤਾਂ ਨੂੰ ਖੋਲ੍ਹਣ ਦਾ ਤੇ ਉਹਨਾਂ ਨੂੰ ਹਥਿਆਉਣ ਦਾ। ਤੇ ਉਸ ਤੋਂ ਬਾਅਦ ਭੇਤ ਨਿਕਲ ਰਹੇ ਆ ਈਰਾਨ ਦੇ ਸਭ ਤੋਂ ਉੱਚੇ ਅਧਿਕਾਰੀਆਂ ਦੇ ਬੈੱਡਰੂਮਸ ਤੋਂ ਤੇ ਜਾ ਰਹੇ ਆ ਇਜ਼ਰਾਈਲ ਦੀ ਸਭ ਤੋਂ ਮਸ਼ਹੂਰ ਤੇ ਬਦਨਾਮ ਏਜੰਸੀ ਮੋਸਾਦ ਦੇ ਕੋਲੇ।
ਕੈਥਰੀਨ ਦੇ ਇਹਨਾਂ ਥੋੜ੍ਹੇ ਟਾਈਮ ਦੇ ਲਈ ਬਣੇ ਹੋਏ ਪਾਰਟਨਰਸ ਦੇ ਵਿੱਚ ਬਹੁਤ ਸਾਰੇ ਯੂਨੀਵਰਸਿਟੀਆਂ ਦੇ ਪ੍ਰੋਫੈਸਰ, ਬਹੁਤ ਵੱਡੇ ਵੱਡੇ ਬਿਜ਼ਨਸਮੈਨ, ਬਹੁਤ ਹੀ ਵੱਡੇ ਸੈਨਿਕ ਤੇ ਹੋਰ ਉੱਚ ਤੇ ਰਾਜਨੀਤਿਕ ਅਧਿਕਾਰੀ ਸ਼ਾਮਲ ਹੁੰਦੇ ਆ। ਪਰ ਤੁਸੀਂ ਕੋਈ ਵੀ ਹਥਿਆਰ ਵਰਤ ਲਓ, ਕੁਝ ਵੀ ਕਰ ਲਓ, ਇੱਕ ਇਨਸਾਨ ਆ ਜਿਹਦੇ ਤੱਕ ਤੁਸੀਂ ਕਦੇ ਵੀ ਨਹੀਂ ਪਹੁੰਚ ਸਕਦੇ ਕੋਈ ਵੀ ਹੱਥਕੰਡਾ ਵਰਤ ਕੇ, ਉਹ ਹੈ ਈਰਾਨ ਦਾ ਸੁਪਰੀਮ ਲੀਡਰ ਅਯਾਤੁੱਲਾ ਖੋਮੇਨੀ। ਪਰ ਕੈਥਰੀਨ ਇਹ ਚੀਜ਼ ਵੀ ਕਰ ਦਿਖਾਉਂਦੀ ਆ ਜਿਹੜੀ ਅੱਜ ਤੱਕ ਹੋਰ ਕੋਈ ਵੀ ਨਹੀਂ ਕਰ ਪਾਇਆ। ਈਵਨ ਕਿ ਇਜ਼ਰਾਈਲ ਤੇ ਅਮਰੀਕਾ ਤੇ ਹੋਰ ਬਹੁਤ ਸਾਰੇ ਵੈਸਟਰਨ ਦੇਸ਼ਾਂ ਦੀਆਂ ਸੀਕ੍ਰੇਟ ਸਰਵਿਸਿਜ਼ ਵੀ ਇਹ ਅੱਜ ਤੱਕ ਪਤਾ ਨਹੀਂ ਲਾ ਪਾਈਆਂ ਕਿ ਅਯਾਤੁੱਲਾ ਖੋਮੇਨੀ ਦਾ ਅਸਲ ਦੇ ਵਿੱਚ ਟਿਕਾਣਾ ਕਿਹੜਾ ਵਾ। ਪਰ ਕੈਥਰੀਨ ਨੂੰ ਇਹ ਮੌਕਾ ਮਿਲਦਾ ਤੇ ਕੈਥਰੀਨ ਖੁਦ ਅਯਾਤੁੱਲਾ ਖੋਮੇਨੀ ਦੇ ਬਿਲਕੁਲ ਸਾਹਮਣੇ ਬੈਠ ਕੇ ਉਹਨਾਂ ਦੀ ਇੰਟਰਵਿਊ ਲੈਂਦੀ ਆ। ਪਰ ਇਸ ਤੋਂ ਫੌਰਨ ਬਾਅਦ, ਕਿਉਂਕਿ ਉਹਨੇ ਜਿੰਨਾ ਕੰਮ ਕਰਨਾ ਸੀ ਉਹ ਕਰ ਚੁੱਕੀ ਆ, ਬਿਲਕੁਲ ਆਪਣੇ ਐਂਡ ਪੁਆਇੰਟ ਤੱਕ ਉਹ ਪਹੁੰਚ ਚੁੱਕੀ ਆ, ਇਸ ਤੋਂ ਅੱਗੇ ਉਹਦੇ ਕੋਲੇ ਈਰਾਨ ਦੇ ਵਿੱਚ ਕਰਨ ਲਈ ਹੋਰ ਕੁਝ ਵੀ ਬਾਕੀ ਨਹੀਂ ਰਹਿੰਦਾ। ਤਾਂ ਸਾਲ ਆਉਂਦਾ 2022। 2022 ਦੇ ਵਿੱਚ ਕੈਥਰੀਨ ਈਰਾਨ ਦੇ ਵਿੱਚੋਂ ਚਲੀ ਜਾਂਦੀ ਆ, ਪਰ ਉਹ ਆਪਣੇ ਪਿੱਛੇ ਛੱਡ ਜਾਂਦੀ ਆ ਆਪਣਾ ਬਣਾਇਆ ਹੋਇਆ ਇੱਕ ਇਹੋ ਜਿਹਾ ਫਾਰਮੀਡੇਬਲ ਜਸੂਸੀ ਨੈਟਵਰਕ, ਜਿਹੜਾ ਹਰ ਟਾਈਮ ਦੇ ਉੱਪਰ ਈਰਾਨ ਦੀਆਂ ਗਤੀਵਿਧੀਆਂ ਦੇ ਉੱਪਰ ਨਿਗਾਹ ਰੱਖੂਗਾ ਤੇ ਉਹਦੀ ਸਾਰੀ ਦੀ ਸਾਰੀ ਜਾਣਕਾਰੀ ਮੋਸਾਦ ਨੂੰ ਦਿੰਦਾ ਰਹੂਗਾ। ਤੇ ਹੌਲੀ-ਹੌਲੀ ਕਰਕੇ ਅਗਲੇ ਕੁਝ ਟਾਈਮ ਦੇ ਵਿੱਚ ਜਿਹੜਾ ਕੰਮ ਕੈਥਰੀਨ ਈਰਾਨ ਦੇ ਵਿੱਚ ਕਰਕੇ ਜਾਂਦੀ ਆ ਤੇ ਉਹਦੇ ਨਤੀਜੇ ਆਉਣੇ ਸ਼ੁਰੂ ਹੋ ਜਾਂਦੇ ਆ। ਈਰਾਨ ਦੇ ਬਿਲਕੁਲ ਟੌਪ ਦੇ ਜਨਰਲ, ਜਿਨ੍ਹਾਂ ਦੇ ਟਿਕਾਣਿਆਂ ਦੇ ਬਾਰੇ 'ਚ ਕਿਸੇ ਨੂੰ ਇੱਕ ਭਿਣਕ ਵੀ ਨਹੀਂ ਲੱਗ ਸਕਦੀ ਸੀ, ਉਹਨਾਂ ਨੂੰ ਈਰਾਨ ਦੇ ਵਿੱਚ, ਲਿਬਨਾਨ ਦੇ ਵਿੱਚ ਤੇ ਹੋਰ ਬਹੁਤ ਸਾਰੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਬਿਲਕੁਲ ਸਹੀ ਜਾਣਕਾਰੀ ਵਰਤ ਕੇ ਮਾਰਿਆ ਜਾਂਦਾ, ਕਤਲ ਕੀਤਾ ਜਾਂਦਾ। ਤੇ ਉਹਨਾਂ ਦੇ ਵਿੱਚ ਸਭ ਤੋਂ ਵੱਡੇ ਨਾਮ ਨੇ ਇਸਮਾਈਲ ਹਾਨੀਆ ਤੇ ਹਸਨ ਨਸਰੁੱਲਾ। ਇਸ ਤੋਂ ਵੀ ਅੱਗੇ ਈਰਾਨ ਤੇ ਇਜ਼ਰਾਈਲ ਦੀ ਆਪਸ ਦੇ ਵਿੱਚ ਲੜਾਈ ਦੇ ਵਿੱਚ ਬਹੁਤ ਸਾਰੇ ਡਰੋਨ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਈਰਾਨ ਦੇ ਅੰਦਰੋਂ ਹੀ ਉੱਡਦੇ ਆ ਤੇ ਈਰਾਨ ਦੀ ਆਪਣੀ ਧਰਤੀ ਦੇ ਉੱਤੇ ਹੀ ਹਮਲਾ ਕਰਦੇ ਆ। ਇੱਥੋਂ ਸੈਂਕੜੇ ਮੀਲ ਦੂਰ ਬੈਠ ਕੇ ਮੋਸਾਦ ਨੂੰ ਹਰ ਇੱਕ ਜਾਣਕਾਰੀ ਮਿਲ ਰਹੀ ਸੀ ਕਿ ਲੜਾਈ ਦੇ ਦੌਰਾਨ ਜਾਂ ਈਵਨ ਲੜਾਈ ਤੋਂ ਪਹਿਲਾਂ ਵੀ ਈਰਾਨ ਦੇ ਕਿਹੜੇ-ਕਿਹੜੇ ਟੌਪ ਜਨਰਲ ਕਿੱਥੋਂ-ਕਿੱਥੋਂ ਚੱਲਦੇ ਆ, ਉਹਨਾਂ ਦਾ ਕਾਫਲਾ ਕਿਹੜੀ-ਕਿਹੜੀ ਗਲੀ ਦੇ ਵਿੱਚੋਂ ਨਿਕਲ ਕੇ ਕਿੱਥੇ-ਕਿੱਥੇ ਵੱਲ ਨੂੰ ਪਹੁੰਚ ਰਿਹਾ ਵਾ। ਇੱਥੋਂ ਤੱਕ ਦਾ ਕੈਥਰੀਨ ਦਾ ਆਪਣਾ ਬਣਾਇਆ ਹੋਇਆ ਜਸੂਸੀ ਨੈਟਵਰਕ ਈਰਾਨ ਦੇ ਵਿੱਚ ਇੰਨੀ ਅੰਦਰ ਤੱਕ ਪੈਨੀਟ੍ਰੇਟ ਕਰ ਜਾਂਦਾ ਤੇ ਈਰਾਨ ਦੀ ਇਲੀਟ ਨੂੰ ਜਦੋਂ ਤੱਕ ਇਹਦੇ ਬਾਰੇ 'ਚ ਪਤਾ ਲੱਗਦਾ ਤੇ ਕੈਥਰੀਨ ਦੀ ਅਸਲੀ ਸੱਚਾਈ ਪਤਾ ਲੱਗਦੀ ਆ, ਉਦੋਂ ਤੱਕ ਬਹੁਤ ਜ਼ਿਆਦਾ ਦੇਰ ਹੋ ਚੁੱਕੀ ਹੁੰਦੀ ਆ। ਕੈਥਰੀਨ ਪ੍ਰੇਜ਼ ਸ਼ੋਕਦਾਨ ਦੀਆਂ ਬਹੁਤ ਸਾਰੀਆਂ ਫੋਟੋਆਂ ਦੇਖੀਆਂ ਜਾ ਸਕਦੀਆਂ ਈਰਾਨ ਦੇ ਬਿਲਕੁਲ ਆਲਾ ਦਰਜੇ ਦੇ ਅਧਿਕਾਰੀਆਂ ਦੇ ਨਾਲ, ਜਿਨ੍ਹਾਂ ਦੇ ਵਿੱਚ ਸਪੈਸ਼ਲੀ ਮੈਂਸ਼ਨ ਨੇ ਈਰਾਨ ਦੇ ਪ੍ਰੈਜ਼ੀਡੈਂਟ ਇਬਰਾਹੀਮ ਰਾਈਸੀ। ਹਾਥੀ ਦੇ ਪੈਰ 'ਚ ਸਾਰਿਆਂ ਦਾ ਪੈਰ। ਜੇ ਹੁਣ ਆਪਾਂ ਪ੍ਰੈਜ਼ੀਡੈਂਟ ਦੀ ਗੱਲ ਕਰਤੀ ਤਾਂ ਮੇਰੇ ਨਹੀਂ ਖਿਆਲ 'ਚ ਹੋਰਾਂ ਦੀ ਗੱਲ ਕਰਨ ਦੀ ਕੋਈ ਲੋੜ ਬਾਕੀ ਰਹਿ ਜਾਂਦੀ ਆ। ਤੇ ਈਰਾਨ ਦੇ ਲਈ ਬੇਇੱਜ਼ਤੀ ਦਾ ਸਬੱਬ ਸਿਰਫ ਇੰਨਾ ਹੀ ਨਹੀਂ ਬਣਦਾ, ਇਸ ਤੋਂ ਵੀ ਅੱਗੇ ਕੈਥਰੀਨ ਜਦੋਂ ਈਰਾਨ ਦੇ ਵਿੱਚੋਂ ਬਾਹਰ ਨਿਕਲ ਜਾਂਦੀ ਆ ਤਾਂ ਇਜ਼ਰਾਈਲ ਪਹੁੰਚ ਕੇ ਉਹ ਖੁੱਲ੍ਹੇਆਮ ਇਹ ਵਾਲਾ ਬਿਆਨ ਦੇ ਦਿੰਦੀ ਆ ਕਿ ਮੈਂ ਜੋ ਵੀ ਹਾਲੇ ਤੱਕ ਕੀਤਾ ਜਾਂ ਮੈਂ ਲਿਖਿਆ ਤੇ ਜਾਂ ਮੈਂ ਸ਼ੀਆ ਧਰਮ ਅਪਣਾਇਆ, ਅਸਲ ਦੇ ਵਿੱਚ ਉਹ ਸਿਰਫ ਈਰਾਨ ਦੇ ਸਮਾਜ ਦੇ ਵਿੱਚ ਵਿਚਰਨ ਦੇ ਲਈ ਸੀ, ਨਾ ਕਿ ਮੇਰੀ ਕਿਸੇ ਵੀ ਤਰ੍ਹਾਂ ਦੀ ਕੋਈ ਨਿੱਜੀ ਭਾਵਨਾ ਦਾ ਹਿੱਸਾ।
ਕੈਥਰੀਨ ਵੱਲੋਂ ਕੀਤੇ ਹੋਏ ਇਸ ਧੋਖੇ ਤੋਂ ਬਾਅਦ ਪੂਰੇ ਈਰਾਨ ਦੇ ਵਿੱਚ ਹਲਚਲ ਮਚਦੀ ਆ। ਉਹਦੀਆਂ ਪੂਰੀਆਂ ਦੀਆਂ ਪੂਰੀਆਂ ਇੰਟਰਵਿਊਜ਼ ਨੂੰ ਇੰਟਰਨੈਟ ਤੋਂ ਡਿਲੀਟ ਕੀਤਾ ਜਾਂਦਾ, ਉਹਦੀਆਂ ਕਿਤਾਬਾਂ ਨੂੰ, ਉਹਦੇ ਲਿਖੇ ਹੋਏ ਲੇਖਾਂ ਨੂੰ ਹਰ ਕਿਤੋਂ ਹਟਾ ਦਿੱਤਾ ਜਾਂਦਾ। ਈਰਾਨ ਤੇ ਇਜ਼ਰਾਈਲ ਦੀ ਥੋੜ੍ਹੇ ਦਿਨ ਪਹਿਲਾਂ ਹੀ ਹੋਈ ਲੜਾਈ ਦੇ ਦੌਰਾਨ ਜਾਂ ਉਸ ਤੋਂ ਵੀ ਥੋੜ੍ਹੇ ਦਿਨ ਪਹਿਲਾਂ ਈਰਾਨ ਦੇ 30 ਤੋਂ ਜ਼ਿਆਦਾ ਸਭ ਤੋਂ ਸੀਨੀਅਰ ਮਿਲਟਰੀ ਦੇ ਆਫੀਸਰ ਤੇ 11 ਸਾਇੰਟਿਸਟ ਮਾਰੇ ਜਾਂਦੇ ਆ ਤੇ ਈਵਨ ਇਹਨਾਂ ਦੀ ਲੋਕੇਸ਼ਨ ਦੇ ਬਾਰੇ ਚ ਮੋਸਾਦ ਨੂੰ ਪੂਰਾ ਇਨ ਬਿਨ ਐਗਜ਼ੈਕਟ ਪਤਾ ਹੁੰਦਾ। ਤੇ ਇਹ ਸਾਰੇ ਦੇ ਸਾਰੇ ਨੈਟਵਰਕ ਦੀਆਂ ਤਾਰਾਂ ਕਿੱਥੇ ਜੁੜਦੀਆਂ ਨੇ? ਕੈਥਰੀਨ ਪ੍ਰੇਜ਼ ਸ਼ੋਕਦਾਨ ਦੇ ਨਾਲ। ਤਾਂ ਇਹ ਸੀਗੀ ਜੀ ਕਹਾਣੀ ਇੱਕ ਇਹੋ ਜਿਹੀ ਔਰਤ ਦੀ ਜਿਹਨੇ ਆਪਣਾ ਜਸੂਸੀ ਦਾ ਕੰਮ ਕਰਨ ਦੇ ਲਈ ਨਾ ਸਿਰਫ ਆਪਣਾ ਧਰਮ ਬਹੁਤ ਵਾਰ ਪਰਿਵਰਤਨ ਕੀਤਾ, ਬਲਕਿ ਆਪਣੇ ਹੀ ਦੋ ਬੱਚਿਆਂ ਦੇ ਪਿਤਾ ਨੂੰ ਵੀ ਛੱਡਿਆ ਤੇ ਇਸ ਤੋਂ ਇਲਾਵਾ 100 ਤੋਂ ਜ਼ਿਆਦਾ ਲੋਕਾਂ ਦੇ ਨਾਲ ਮੁਤਾ ਵੀ ਕਰਾਇਆ, ਮਤਲਬ ਕਿ ਇੱਕ ਸ਼ਾਰਟ ਟਰਮ ਮੈਰਿਜ ਵੀ ਕਰਵਾਈ। ਇੱਕ ਪੂਰੀ ਦੀ ਪੂਰੀ ਝੂਠੀ ਜ਼ਿੰਦਗੀ ਜਿਉਂਦੀ ਰਹੀ ਕੈਥਰੀਨ ਪ੍ਰੇਜ਼ ਸ਼ੁਕਦਾਨ ਇੰਨੇ ਸਾਲਾਂ ਤੱਕ ਤੇ ਇੰਨਾ ਵੱਡਾ ਰਿਸਕ ਲੈ ਕੇ। ਇੰਨੇ ਪੂਰੇ ਸਾਲਾਂ ਦੇ ਦੌਰਾਨ ਉਹਦੀ ਕੀਤੀ ਹੋਈ ਇੱਕ ਛੋਟੀ ਜਿਹੀ ਗਲਤੀ ਵੀ ਉਹਦੀ ਮੌਤ ਦਾ ਕਾਰਨ ਬਣ ਸਕਦੀ ਸੀ। ਤਾਂ ਇਹ ਹੈ ਜਸੂਸਾਂ ਦੀ ਜ਼ਿੰਦਗੀ। ਪਰ ਇੱਕ ਚੀਜ਼ ਮੈਂ ਇੱਥੇ ਕਲੀਅਰ ਕਰਨਾ ਚਾਹੁੰਦਾ, ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਿਰਫ ਹੁਣ ਤੋਂ ਥੋੜ੍ਹੀ ਦੇਰ ਪਹਿਲਾਂ ਵਾਪਰੀਆਂ ਘਟਨਾਵਾਂ ਦਾ ਇੱਕ ਮੁੱਖ ਕਾਰਨ ਤੇ ਇੱਕ ਬਹੁਤ ਵੱਡਾ ਜਸੂਸ ਉਹਦੀ ਕਹਾਣੀ ਬਾਰੇ ਦੱਸਿਆ। ਪਰ ਇੱਥੇ ਮੈਂ ਈਰਾਨ ਦੀ ਸਾਈਡ ਤੇ ਹਾਂ ਜਾਂ ਮੈਂ ਇਜ਼ਰਾਈਲ ਦੀ ਸਾਈਡ ਤੇ ਹਾਂ ਜਾਂ ਮੈਂ ਦੋਨਾਂ ਦੀ ਸਾਈਡ ਤੇ ਨਹੀਂ ਹੈ, ਉਹ ਮੇਰੇ ਨਿੱਜੀ ਵਿਚਾਰ ਨੇ। ਤੇ ਜੋ ਵੀ ਕੈਥਰੀਨ ਨੇ ਕੀਤਾ ਉਹ ਸਹੀ ਹੈ ਜਾਂ ਗਲਤ ਹੈ, ਆਪਾਂ ਸਾਰਿਆਂ ਨੂੰ ਆਪਣੇ ਆਪਣੇ ਨਿੱਜੀ ਵਿਚਾਰ ਰੱਖਣ ਦੀ ਪੂਰੀ ਆਜ਼ਾਦੀ ਆ। ਤੇ ਇਹ ਵੀਡੀਓ ਹੁਣ ਇੱਥੇ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਜਾਣਕਾਰੀ ਦੇ ਨਾਲ।